ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, ਉਨੱਤੀ ਪੰਜ ਦੋ ਹਜ਼ਾਰ ਬਾਈ ਨੂੰ Sidhu ਮੂਸੇਵਾਲੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਸੋਸ਼ਲ ਮੀਡੀਆ ਤੇ Sidhu ਮੂਸੇਵਾਲੇ ਦਾ ਲਾਸਟ ਲਾਈਵ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਚਾਹਣ ਵਾਲਿਆਂ ਨੂੰ ਦੱਸ ਦਿੱਤਾ ਗਿਆ ਸੀ ਵੀ ਮੈਂ ਇੰਨੀ ਤਰੀਕ ਨੂੰ ਚਲਿਆ ਜਾਣਾ। ਤੇ ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ ਜਿੰਨੇ ਵੀ Sidhu ਮੂਸੇਵਾਲੇ ਨੇ ਅੱਜ ਤੱਕ ਗਾਣੇ ਗਾਏ ਨੇ, ਉਹ ਆਪਣੀ ਜ਼ਿੰਦਗੀ ਦੇ ਉੱਤੇ ਗਾਏ ਨੇ। ਤੇ ਲਾਸਟ ਰਾਈਡ ਗਾਣੇ ਦੇ ਵਿੱਚ Sidhu ਮੂਸੇਵਾਲੇ ਨੇ ਪੂਰੀ ਤਰ੍ਹਾਂ ਕਲੀਅਰ ਕਰ ਦਿੱਤਾ ਵੀ ਉਸ ਦਾ ਜਵਾਨੀ ਦੇ ਵਿੱਚ ਹੀ ਜਨਾਜ਼ਾ ਉੱਠੇਗਾ। ਇਸ ਗਾਣੇ ਤੋਂ ਪੰਜ ਸੱਤ ਦਿਨਾਂ ਬਾਅਦ ਹੀ Sidhu ਮੂਸੇਵਾਲੇ ਦਾ ਕਤਲ ਹੋ ਜਾਂਦਾ। ਤੇ ਲਾਸਟ ਰਾਈਡ ਗਾਣੇ ਤੋਂ ਬਾਅਦ Sidhu ਮੂਸੇਵਾਲੇ ਦਾ ਇਹ ਇੰਸਟਾਗ੍ਰਾਮ ਲਾਈਵ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਪੂਰੀ ਤਰ੍ਹਾਂ ਕਲੀਅਰ ਕਰ ਦਿੱਤੀ ਸੀ ਵੀ ਮੈਂ ਛੇਤੀ ਹੀ ਹੁਣ ਚਲਿਆ ਜਾਣਾ ਹੈ ਤੇ ਤੁਸੀਂ ਮੇਰੇ ਬੇਬੇ ਬਾਪੂ ਦਾ ਵੀ ਖਿਆਲ ਰੱਖਿਓ, ਇਹ ਕਿਉਂਕਿ ਬਹੁਤ ਸਾਰੇ ਗੈਂਗਸਟਰਾਂ ਦੇ ਵੱਲੋਂ Sidhu ਮੂਸੇਵਾਲਾ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ ਹੀ ਰਹਿੰਦੀਆਂ ਸੀ, ਪਰ ਸਿੱਧੂ ਕਿਸੇ ਦੇ ਵੀ ਦਬਾਇਆ ਨਹੀਂ ਦਬਿਆ ਤੇ ਉਹ ਆਪਣੀ ਜ਼ਿੰਦਗੀ ਸ਼ੇਰ ਦੇ ਵਾਂਗ ਜਿਉਂ ਕੇ ਗਿਆ।
ਚਲੋ ਬਾਈ, ਖਿਆਲ ਰੱਖਿਓ ਆਪਣਾ ਸਾਰਾ। ਲਵ you ਲੋਟ। ਵਾਹਿਗੁਰੂ ਤੁਹਾਡੇ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਸੀਂ ਇਦਾਂ ਹੀ ਖੁਸ਼ ਖੁਸ਼ ਰਹੋ, ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸੋ ਜੇਕਰ ਤੁਸੀਂ ਵੀ Sidhu ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।